ਮੇਰੇ ਨਾਲ ਅੰਮ੍ਰਿਤਸਰ ਤੋਂ ਵੀਡੀਓ ਕਾਲ ਤੇ ਨੇ addiction psychiatrist ਡਾਕਟਰ JPS. Bhatia. Good afternoon, Bhatia Sahib.
Good afternoon ਜੀ, ਗੁੱਡ ਆਫਟਰਨੂਨ, ਗੁੱਡ ਆਫਟਰਨੂਨ।
ਡਾਕਟਰ ਭਾਟੀਆ, ਮੈਂ ਕੁਝ ਨਾ ਮੈਡੀਕਲ ਸ਼ਬਦਾਵਲੀ ਬਾਰੇ ਤੁਹਾਡੀ ਜਾਣਕਾਰੀ ਲੈਣੀ ਚਾਹੁੰਦਾ ਵਾਂ। ਜਿਹੜੀ ਡਰੱਗ ਆ ਆਈਸ, ਜਿਹਦੇ ਨਾਲ ਲੋਕੀ ਨਸ਼ਾ ਕਰਦੇ ਨੇ, ਬੱਚੇ ਨਸ਼ਾ ਕਰਦੇ ਆ, ਇਹ ਐਗਜ਼ੈਕਟਲੀ ਕੀ ਡਰੱਗ ਹੁੰਦੀ ਹੈ?
ਇਹ ਨਾ ਇਨਫੈਕਟ ਸਾਡੇ ਨਾ ਡਰੱਗ ਦੀ ਕਈ ਹੁੰਦੀਆਂ, ਟਾਈਪਸ ਹੁੰਦੀਆਂ, ਕੋਈ ਡਿਪਰੈਸੈਂਟਸ ਹੁੰਦੀਆਂ, ਕੁਝ ਸਟਿਮੂਲੈਂਟਸ ਹੁੰਦੀਆਂ। ਇਹ ਜਿਹੜੀ ਕ੍ਰਿਸਟਲ ਮੈਥ ਹੈਗੀ ਹੈ, ਇੱਕ ਸਟਿਮੂਲੈਂਟ ਡਰੱਗ ਹੈ, ਸਟਿਮੂਲੈਂਟ ਡਰੱਗ ਹੈ। ਇਹਦਾ ਸਟਰੀਟ ਨਾਮ ਜਿਹੜਾ ਹੈ ਉਹ ਆਈਸ ਹੈ, ਵੈਸੇ ਕ੍ਰਿਸਟਲਾਈਨ ਮੈਥਐਮਫੇਟਾਮੀਨ ਹੁੰਦੀ ਹੈ। ਤੇ ਇਹ ਬ੍ਰੇਨ ਦੇ ਵਿੱਚ ਡੋਪਾਮਾਈਨ ਲੈਵਲਸ ਨੂੰ ਇੱਕਦਮ ਵਧਾ ਦਿੰਦੀ ਹੈ, ਜਿਸ ਕਰਕੇ ਐਨਰਜੀ, ਯੂਫੋਰੀਆ ਤੇ ਮਤਲਬ ਅੰਦਰ ਇੱਕ ਖਾਸ ਤਰ੍ਹਾਂ ਦੀ ਅਨੋਖੀ ਜਿਹੀ ਤਾਕਤ ਆ ਜਾਂਦੀ ਹੈ। ਜਿਸ ਕਰਕੇ ਇਹਦੀ ਫਿਰ ਡਿਪੈਂਡੈਂਸ ਹੋ ਜਾਂਦੀ ਹੈ ਤੇ ਲੋਕੀ ਇਹਨੂੰ ਯੂਜ਼ ਕਰਦੇ ਆ।
ਇਹਦੇ ਹੋਰ ਵੀ ਕੋਈ ਨਾਂ ਨੇ, ਕ੍ਰਿਸਟਲ ਮੈਥ, ਯਾਬਾ, ਸਪੀਡ, ਗਲਾਸ ਵਗੈਰਾ ਵਗੈਰਾ?
ਹਾਂ, ਇਹ ਸਾਰੀਆਂ ਇਹਦੇ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਸਟਰੀਟ ਨਾਮ ਹੈਗੇ ਆ, ਪਰ ਇਹਨਾਂ ਦਾ ਬੇਸਿਕ ਜਿਹੜਾ ਕੰਪੋਨੈਂਟ ਹੈ ਨਾ, ਉਹ ਮੈਥਐਮਫੇਟਾਮੀਨ ਹੀ ਹੈ। Methamphetamine is a stimulant to the brain.
ਤੇ ਇਸ ਡਰੱਗ ਨੂੰ ਜਿਹੜੇ ਯੂਜ਼ਰਸ ਆ, ਉਹ ਇਨਹੇਲ ਕਰਦੇ ਆ, ਸਨਿਫ ਕਰਦੇ ਆ ਜਾਂ ਇੰਜੈਕਟ ਕਰਦੇ, ਕਿਵੇਂ ਲੈਂਦੇ ਇਹਨੂੰ?
ਸਾਰਾ ਕੁਝ ਕਰਦੇ ਆ ਜੀ। ਇਹ ਇਨਹੇਲ ਵੀ ਕਰਦੇ ਆ, ਸਵੈਲੋ ਵੀ ਕਰਦੇ ਆ, ਇੰਜੈਕਟ ਵੀ ਕਰਦੇ ਆ, ਸਨੌਟ ਵੀ ਕਰਦੇ ਆ, ਸਾਰੇ ਤਰੀਕਿਆਂ ਨਾਲ ਯੂਜ਼ ਕੀਤੀ ਜਾਂਦੀ ਹੈ ਜੀ।
ਤੇ ਇਹਦਾ ਕਿੰਨੀ ਕੁ ਦੇਰ ਤੱਕ ਅਸਰ ਰਹਿੰਦਾ ਇਹਦਾ, ਇੱਕ ਵਾਰੀ ਜੇ ਕਿਸੇ ਨੇ ਲੈ ਲਈ ਹੈ ਤੇ?
ਇਹਦਾ ਨਾ ਡਿਪੈਂਡ ਕਰਦਾ ਜੀ, ਪਹਿਲਾਂ ਸ਼ੁਰੂ ਸ਼ੁਰੂ ਵਿੱਚ ਤੇ ਇਹਦਾ ਅਸਰ ਕਾਫੀ ਦੇਰ ਰਹਿੰਦਾ, ਫਿਰ ਹੌਲੀ ਹੌਲੀ ਕਰਕੇ ਇਹਦੀ ਡੋਜ਼ ਵਧਾਉਣੀ ਪੈਂਦੀ ਹੈ ਤੇ ਇਹਦੀ ਡਿਊਰੇਸ਼ਨ ਆਫ ਸਟਿਮੂਲੈਂਸ ਜਿਹੜੀ ਉਹ ਘਟਦੀ ਜਾਂਦੀ ਹੈ। ਸੋ ਸ਼ੁਰੂਆਤ ਦੇ ਵਿੱਚ ਬੰਦਾ 24 ਆਵਰਸ ਬਾਅਦ ਲੈਂਦਾ, ਫਿਰ 12 ਆਵਰਸ ਬਾਅਦ ਵੀ ਲੈਣਾ ਸ਼ੁਰੂ ਕਰ ਦਿੰਦਾ ਤੇ ਕਈ ਵਾਰੀ ਫਿਰ 6 ਆਵਰਸ ਬਾਅਦ ਵੀ ਲੈਣੀ ਪੈਂਦੀ ਹੈ।
ਤੇ ਇਹ ਕੀ ਬੇਸਿਕਲੀ ਪਾਰਟੀ ਡਰੱਗ ਹੈ ਔਰ ਕਿੰਨੀ ਕੁ ਪ੍ਰਚਲਿਤ ਹੈ ਆਪਣੇ, ਕਿੰਨੇ ਕੁ ਲੋਕੀ ਲੈਂਦੇ ਇੱਥੇ ਆਪਣੇ ਪੰਜਾਬ 'ਚ ਜਾਂ ਨਾਰਥ ਇੰਡੀਆ 'ਚ?
ਅਸਲ 'ਚ ਪਾਰਟੀ ਡਰੱਗ ਤੇ ਨਹੀਂ ਹੈ, one of the dangerous drugs ਹੈਗੀ ਹੈ, ਬੜੀ ਮਤਲਬ ਹਾਈਲੀ ਪੋਟੈਂਟ ਐਡਿਕਟਿਵ ਡਰੱਗ ਹੈਗੀ ਹੈ।
ਹੂੰ ਹੂੰ
ਬਟ ਹਾਲੇ ਤੱਕ ਕੀ ਸੀਗਾ ਕਿ ਪੰਜਾਬ ਦੇ ਵਿੱਚ ਇਹਦੀ ਐਂਟਰੀ ਨਹੀਂ ਸੀ ਹੋਈ ਤੇ ਬਹੁਤੇ ਜਿਹੜੇ ਪੇਸ਼ੈਂਟਸ ਆਉਂਦੇ ਸੀ ਨਾ ਬਾਹਰੋਂ ਜਿਹੜੇ ਆਉਂਦੇ ਸੀ, ਉਹ ਆਈਸ ਲੈ ਕੇ ਆਉਂਦੇ ਸੀਗੇ, ਕਿਉਂਕਿ ਥੋੜੀ ਕਾਸਟਲੀ ਹੋਣ ਕਰਕੇ ਨਾ ਇੱਥੇ ਲੋਕੀ ਅਫੋਰਡ ਨਹੀਂ ਕਰ ਸਕਦੇ ਸੀਗੇ।
ਹਾਂ ਹਾਂ ਹਾਂ
ਪਰ ਹੁਣ ਮੈਂ ਸੁਣਿਆ ਕਿ ਮੈਟਰੋ ਸਿਟੀਜ਼ ਦੇ ਵਿੱਚ ਇਹਦੀ ਐਂਟਰੀ ਹੋ ਗਈ ਹੈ ਜੀ।
ਤੇ ਇਹ ਵੈਸੇ ਇੰਡੀਆ ਦੇ ਵਿੱਚ ਟੋਟਲੀ ਬੈਨਡ ਆ, ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਥਾਂ ਤੇ ਇਹਨੂੰ ਇਹ ਪਰਮਿਸਿਬਲ ਡਰੱਗ ਵੀ ਹੈ?
ਨਾ ਨਾ ਨਾ, ਆਲ ਓਵਰ ਵਰਲਡ ਕਿਤੇ ਵੀ ਕੋਈ ਜਗ੍ਹਾ ਨਹੀਂ ਹੈਗੀ ਜਿੱਥੇ ਇਹ ਬੈਨਡ ਨਾ ਹੋਏ। It is totally prohibited drug. It's a highly addictive drug and it is banned all over the world.
Doctor Sahib, ਆਈਸ ਡਰੱਗ ਜਿਹੜੀ ਆ, ਇਹ ਇੰਡੀਆ 'ਚ ਬਣਦੀ ਆ ਜਾਂ ਬਾਹਰੋਂ ਆਉਂਦੀ ਆ?
ਹਾਂਜੀ।
ਦੇਖੋ, ਬਣਦੀ ਆਲ ਓਵਰ ਵਰਲਡ, ਕਿਉਂਕਿ ਇਹਦੀ ਟ੍ਰੇਡ ਚੱਲਦੀ ਰਹਿੰਦੀ ਹੈ ਤੇ ਇਹ ਵੈਸੇ ਸਿੰਥੈਟਿਕ ਡਰੱਗ ਹੈ ਜਿਹੜੀ ਫੈਕਟਰੀਆਂ ਦੇ ਵਿੱਚ ਬਣਦੀ ਹੈ। ਮੇਨਲੀ ਫਾਰਮਾਸਿਊਟੀਕਲ ਕੰਪਨੀਆਂ ਦੇ ਵਿੱਚ ਵੀ ਇਹਦੀ ਪ੍ਰੋਡਕਸ਼ਨ ਹੁੰਦੀ ਹੈ। ਜਿਵੇਂ ਇਹ ਕਈ ਤਰ੍ਹਾਂ ਤੇ ਯੂਜ਼ ਹੁੰਦੀ ਹੈ ADD ਦੇ ਚਿਲਡਰਨ ਦੇ ਵਿੱਚ। ਉਹ ਬੱਚੇ ਜਿਨ੍ਹਾਂ ਦੇ ਵਿੱਚ ਅਟੈਂਸ਼ਨ ਸਪੈਨ ਘੱਟ ਹੁੰਦਾ ਹੈ ਤੇ ਉਹ ਆਪਣਾ ਕੰਸੰਟਰੇਟ ਨਹੀਂ ਕਰ ਸਕਦੇ, ਉਹਨਾਂ ਬੱਚਿਆਂ ਦੇ ਵਿੱਚ it is legally used. But ਕਿਉਂਕਿ ਇਹਦੀ ਪ੍ਰੋਡਕਸ਼ਨ, ਇਹਦੀ ਜਿਹੜੀ ਯੂਜ਼ ਹੋ ਗਈ ਹੈ, ਹੁਣ ਇਲੀਗਲ ਹੋ ਗਈ ਹੈ, ਪਾਰਟੀ ਡਰੱਗ ਸਮਝਣ ਲੱਗ ਪਏ ਹੈ, ਕਿਉਂਕਿ ਇਹਦੇ ਨਾਲ ਐਨਰਜੀ ਆ ਜਾਂਦੀ ਹੈ, ਕੰਸੰਟਰੇਸ਼ਨ ਇੱਕਦਮ ਜ਼ਿਆਦਾ ਵੱਧ ਜਾਂਦੀ ਹੈ, ਫੋਕਸ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਬੰਦੇ ਨੂੰ ਲੱਗਦਾ ਹੈ ਕਿ ਉਹਦੇ ਨਾਲ ਉਹਦੀ ਜਿਹੜੀ ਇਸ ਵੇਲੇ ਦੀ ਪਾਵਰ, ਐਨਰਜੀ ਤੇ ਸਾਰਾ ਕੁਝ ਜਿਹੜਾ ਉਹ ਇਕੱਠਾ ਹੋ ਜਾਂਦਾ ਹੈ। ਹਾਈਲੀ ਐਨਰਜੈਟਿਕ ਡਰੱਗ ਹੈ ਜੀ।
ਇਹਦਾ ਮਤਲਬ ਇਹ ਆ ਕਿ ਇਹ ਕਈ ਫਾਰਮਾ ਕੰਪਨੀਆਂ ਵੀ ਬਣਾਉਂਦੀਆਂ ਵਾ, ਪਰ ਮੈਂ ਪਿੱਛੇ ਜੇ ਪੜਿਆ ਸੀ ਵੀ ਨੋਇਡਾ 'ਚ ਕੋਈ ਪ੍ਰਾਈਵੇਟ ਲੈਬ ਫੜੀ ਗਈ ਸੀ ਜਿੱਥੇ ਇਹ ਡਰੱਗ ਬਣ ਰਹੀ ਸੀ। ਸੋ ਇਹ ਕੰਮ ਪੰਜਾਬ ਜਾਂ ਇੱਥੇ ਬੱਦੀ ਜਾਂ ਇੱਥੇ ਵੀ ਹੋ ਰਿਹਾ?
ਮੈਨੂੰ ਲੱਗਦਾ ਹੈ, ਕਿਉਂਕਿ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਕਿੱਥੇ ਬਣਦੀ ਹੈ, ਪਰ ਮੈਨੂੰ ਇਹ ਪਤਾ ਹੈ ਕਿ ਫਾਰਮਾਸਿਊਟੀਕਲ ਕੰਪਨੀਆਂ ਜਾਂ ਲੈਬੋਰੇਟਰੀ ਦੇ ਵਿੱਚ ਆਲਮੋਸਟ ਸਿਮਿਲਰ ਮੈਥਡਸ ਨਾਲ ਬਣਦੀ ਹੈ, ਜਿਹਦੇ ਨਾਲ ਲੀਗਲ ਡਰੱਗ ਬਣ ਰਹੀ ਹੁੰਦੀ ਹੈ, ਉਹਦੇ ਨਾਲ ਹੀ ਇਹ ਵੀ ਬਣਨੀ ਸ਼ੁਰੂ ਹੋ ਜਾਂਦੀ ਹੈ।
ਤੇ ਜੇ ਪਤਾ ਕਰਨਾ ਹੋਵੇ ਵੀ ਕੋਈ ਇਹ ਡਰੱਗ ਲੈਂਦਾ ਵਾ ਤੇ ਕਿਸ ਤਰ੍ਹਾਂ ਦਾ ਡੋਪ ਟੈਸਟ, ਯੂਰਿਨ ਟੈਸਟ ਹੁੰਦਾ ਜਾਂ ਬਲੱਡ ਟੈਸਟ ਹੁੰਦਾ?
ਨਹੀਂ, ਇਹਦੇ ਵਿੱਚ ਨਾ ਕਈ ਤਰ੍ਹਾਂ ਦੇ ਟੈਸਟ ਹੁੰਦੇ ਆ। ਯੂਰਿਨ 'ਚ ਵੀ ਹੁੰਦਾ ਹੈ, ਬਲੱਡ 'ਚ ਵੀ ਹੁੰਦਾ ਹੈ, ਸਲਾਈਵਾ 'ਚ ਵੀ ਹੁੰਦਾ ਹੈ, ਹੇਅਰ ਟੈਸਟ ਵੀ ਹੁੰਦਾ ਹੈ। ਪਰ ਜਿਹੜੇ ਆਮ ਤੌਰ ਤੇ ਪ੍ਰਚਲਿਤ ਟੈਸਟ ਕਰਦੇ ਆ ਨਾ, ਉਹ ਅਸੀਂ ਯੂਰਿਨ ਟੈਸਟ ਹੀ ਕਰਦੇ ਆ, ਜਿਹਨੂੰ ਅਸੀਂ ਡੋਪ ਟੈਸਟ ਕਹਿੰਦੇ ਆ।
ਤੇ ਕਿੰਨੀ ਕੁ ਦੇਰ ਬਾਅਦ ਰਿਪੋਰਟ ਆ ਜਾਂਦੀ ਹੈ?
ਇਹ ਜਿਹੜੇ ਹੈ, ਹਾਂ, ਮਤਲਬ ਇਹਦੀ ਰਿਪੋਰਟ ਜਿਹੜੀ ਜਿੰਨੀ ਦੇ ਜੇ ਬੰਦੇ ਨੇ ਲਈ ਹੋਈ ਹੈ ਨਾ, ਉਹ ਤਕਰੀਬਨ 3-4 ਦਿਨ ਤੱਕ ਵੱਧ ਤੋਂ ਵੱਧ ਇਹ ਪੋਜ਼ਿਟਿਵ ਰਹਿੰਦੀ ਹੈ।
ਨਹੀਂ, ਜਦੋਂ
3 ਦਿਨਾਂ ਦੇ ਬਾਅਦ ਇਹ ਨੈਗੇਟਿਵ ਹੋਣੀ ਸ਼ੁਰੂ ਹੋ ਜਾਂਦੀ ਹੈ, ਈਵਨ if ਕਿਸੇ ਨੇ ਯੂਜ਼ ਵੀ ਕੀਤੀ ਹੋਏ ਤੇ।
ਤੇ ਜਦੋਂ ਡੋਪ ਟੈਸਟ ਹੁੰਦਾ ਵਾ, ਸੋ ਕਿੰਨੀ ਕੁ ਦੇਰ ਬਾਅਦ ਰਿਪੋਰਟ ਆ ਜਾਂਦੀ ਜੇ ਯੂਰਿਨ ਟੈਸਟ ਹੋਵੇ ਤੇ?
ਯੂਰਿਨ ਟੈਸਟ ਦੀ ਤੇ ਉਸੇ ਵੇਲੇ ਸਪੌਂਟੇਨੀਅਸ ਰਿਪੋਰਟ ਆ ਜਾਂਦੀ ਹੈ।
ਤੇ ਬਲੱਡ ਟੈਸਟ ਦੀ?
ਜਿਹੜੇ ਬਲੱਡ ਟੈਸਟ ਹੈ, ਅਸੀਂ ਭੇਜਦੇ ਹਾਂ, ਲਾਲ ਲੈਬ ਹੈ, ਰੈਨਬੈਕਸੀ ਲੈਬ ਹੈ, ਕੋਈ ਚੰਗੀਆਂ ਚੰਗੀਆਂ ਲੈਬੋਰਟਰੀਜ਼ ਹੈਗੀਆਂ ਜਿਹੜੀਆਂ ਇਹਨਾਂ ਦਾ ਟੈਸਟ ਕਰਦੀ ਹੈ।
ਹੂੰ ਹੂੰ ਹੂੰ
ਉਹ ਲੈਬੋਰਟਰੀ ਟੈਸਟ ਹੁੰਦੇ, ਉਹ ਇੱਕ ਤੇ ਦਿਨ ਦੇ ਬਾਅਦ ਰਿਪੋਰਟ ਆਉਂਦੀ ਹੈ, ਉਹ ਉਸ ਵੇਲੇ ਰਿਪੋਰਟ ਨਹੀਂ ਆਉਂਦੀ।
ਬਤੌਰ ਡਾਕਟਰ, ਕਿਉਂਕਿ ਤੁਸੀਂ ਐਡਿਕਸ਼ਨ ਸਾਈਕੈਟ੍ਰਿਸਟ ਜੇ, ਤੁਸੀਂ ਬਹੁਤ ਕੇਸਿਸ ਨਾਲ ਡੀਲ ਕਰਦੇ ਜੇ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਇਸ ਡਰੱਗ ਬਾਰੇ ਕਿ ਇਹ ਕਿੰਨੀ ਕੁ ਖਤਰਨਾਕ ਹੈ?
ਮੈਂ ਤੇ ਇਹ ਕਹਿਣਾ ਚਾਹੂੰਗਾ ਜੀ ਕਿ ਜਿੰਨੀਆਂ ਅੱਜ ਤੱਕ ਡਰੱਗਸ ਹੈਗੀਆਂ, ਉਹਨਾਂ ਸਾਰਿਆਂ ਤੋਂ ਡੇਂਜਰਸ ਹੈ ਐਂਡ ਸਾਰਿਆਂ ਤੋਂ ਜ਼ਿਆਦਾ ਡੈਵਸਟੇਟਿੰਗ ਹੈ। ਐਂਡ ਜੇ ਬੰਦਾ ਇੱਕ ਵਾਰੀ ਵੀ ਯੂਜ਼ ਕਰ ਲੇ, it is not possible to come out of it. And ਇਹ ਬ੍ਰੇਨ ਨੂੰ, ਮੈਮਰੀ ਨੂੰ ਐਂਡ ਸਟਰਕਚਰਲੀ we, functionally ਵੀ ਬਹੁਤ ਜ਼ਿਆਦਾ ਡੈਮੇਜ ਕਰ ਦਿੰਦੀ ਹੈ। ਐਂਡ ਇਹਦੇ ਨਾਲ cardiac arrest, respiratory arrest and overdose ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਹੋ ਸਕਦੀ ਹੈ। ਐਂਡ ਇਹਦੇ ਜਿਹੜੇ ਵਿਡਰਾਲਸ ਹੈ, ਉਹ ਅਨਬੇਅਰੇਬਲ ਵਿਡਰਾਲਸ ਹੈ।
ਪਰ ਕੁਝ ਨੌਜਵਾਨ ਲੈਂਦੇ ਹੋਣਗੇ, ਉਹ ਇਹ ਚੋਂ ਨਿਕਲਣਾ ਚਾਹਣਗੇ, ਉਹ ਕਿਵੇਂ ਨਿਕਲ ਸਕਦੇ ਆ?
ਉਹਨਾਂ ਦਾ ਪ੍ਰੋਸੈਸ ਹੈ ਜੀ, ਮੈਡੀਕਲ ਡੀਟੌਕਸ ਹੋਣਾ ਚਾਹੀਦਾ ਹੈ, ਬਸ ਨਾਲ ਹੀ ਉਹਦੀ ਫੈਮਿਲੀ ਓਰੀਐਂਟੇਸ਼ਨ ਪ੍ਰੋਗਰਾਮ ਹੋਣਾ ਚਾਹੀਦਾ ਹੈ ਤੇ ਫਿਰ ਇਹਨਾਂ ਨੂੰ ਰੀਹੈਬ ਦੇ ਵਿੱਚ ਰੱਖਣਾ ਚਾਹੀਦਾ so that they can learn skills and ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਨੀ ਫੁੱਲਫਿਲਮੈਂਟ ਆ ਜਾਏ ਕਿ ਉਹ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਨਾ ਫਾਲ ਕਰਨ। ਸੋ ਇੱਕ ਅੱਛਾ rehabilitation program can definitely bring youth out of it.
ਤੁਹਾਨੂੰ ਕਿੰਨੀ ਕੁ ਕਾਮਯਾਬੀ ਮਿਲੀ ਹੈ ਲੋਕਾਂ ਨੂੰ ਇਹਦੇ ਚੋਂ ਬਾਹਰ ਕੱਢਣ ਵਾਸਤੇ?
ਮੇਰੇ ਹਿਸਾਬ ਨਾਲ ਇੱਕ ਅੱਛਾ ਪ੍ਰੋਗਰਾਮ ਕੀਤਾ ਜਾਏ ਤੇ ਜੇ ਫੈਮਿਲੀ ਕੋਆਪਰੇਟਿਵ ਹੈ ਨਾ, then the results are wonderful, wonderful results if the family is cooperative. Patient ਦੀ ਇੰਨੀ ਕੰਸੀਡਰੇਸ਼ਨ ਨਹੀਂ ਹੈ ਜਿੰਨੀ ਫੈਮਿਲੀ ਦੀ ਸਪੋਰਟ ਸਿਸਟਮ ਚਾਹੀਦਾ ਹੈ।
Sure. Doctor Bhatia, thank you very much.
Thank you ਜੀ, thanks a lot, thank you.